ਲੈ ਵੀ ਸੁਖਬੀਰ ਬਾਦਲ ਸਿਆਂ, ਤੇਰੀ ਫੱਟੀ ਹੁਣ ਮਲੰਗ ਪੋਚਣਗੇ, ਜਿਨ੍ਹਾਂ ਨੂੰ ਸਟੇਜ ਤੇ ਤੂੰ ਜਲੀਲ ਕਰਦਾ ਸੀ। ਅੱਜ ਇੱਕ ਮਲੰਗ ਨੂੰ ਮਿਲਿਆ। ਮਲੰਗ ਕਿਹੜਾ? ਜਿਹੜੇ ਫੱਕਰ ਬਿਰਤੀ ਵਾਲੇ ਲੋਕ ਹੁੰਦੇ, ਉਹਨਾਂ ਨੂੰ ਵੀ ਮਲੰਗ ਕਹਿ ਦਿੰਦੇ ਆ। ਤੇ ਬਜ਼ੁਰਗ ਨੂੰ ਅੱਜ ਇੱਕ ਨੂੰ ਮਿਲਿਆ ਤੇ ਬਜ਼ੁਰਗ ਨੂੰ ਮੈਂ ਛੇੜ ਲਈ, ਬਾਪੂ ਵੋਟ ਕਿਹਨੂੰ ਪਾਏਗਾ? ਤੇ ਬਾਪੂ ਨੇ ਮੂਹਰੋਂ ਜਵਾਬ ਜਿਹੜਾ ਦਿੱਤਾ ਉਹ ਵੀ ਸੁਣਨ ਵਾਲਾ ਸੀ। ਬਾਪੂ ਕਹਿੰਦਾ, ਪੁੱਤ ਵੋਟ ਪਾਵਾਂਗੇ ਐਤਕੀਂ ਦਿਮਾਗ ਨਾਲ ਤੇ ਵੋਟ ਮਲੰਗ ਬਣ ਕੇ ਪਾਵਾਂਗੇ। ਮੈਂ ਕਿਹਾ ਬਾਪੂ ਸਮਝਿਆ ਨਹੀਂ। ਤਾਂ ਫਿਰ ਉਹਨੇ ਗੱਲ ਸਮਝਾਈ। ਮੈਂ ਕਿਹਾ ਬਾਪੂ ਕਿਵੇਂ, ਐਤਕੀਂ ਵੋਟ ਪੰਥ ਨੂੰ ਪਾਉਣੀ ਆ ਕਿ ਹੋਰ ਪਾਸੇ ਜਾਊਗੀ? ਪੁੱਤ ਕਹਿੰਦਾ ਕਿਹੜੇ ਪੰਥ ਦੀ ਗੱਲ ਕਰਦਾ? ਕਹਿੰਦਾ ਕਿਤੇ ਉਸ ਪੰਥ ਦੀ ਗੱਲ ਤਾਂ ਨਹੀਂ ਕਰਦਾ ਜਿਹੜਾ ਪੰਥ ਕਹਿੰਦਾ ਆਰਐਸਐਸ ਨੂੰ ਕਹਿੰਦਾ ਲੈ ਕੇ ਆਇਆ ਸੀ, ਕਿ ਉਹ ਪੰਥ ਦੀ ਗੱਲ ਕਰਦਾ ਜਿਹੜਾ ਕਹਿੰਦਾ ਕੀ ਅਕਾਲ ਤਖਤ ਦੇ ਜਥੇਦਾਰ ਨੂੰ ਰਬੜ ਦੀ ਸਟੈਂਪ ਵਾਂਗੂ ਵਰਤੀ ਜਾਂਦਾ, ਕਿ ਤੂੰ ਉਸ ਮਾ ਕੇ ਪੰਥ ਦੀ ਗੱਲ ਕਰਦਾ ਜਿਹੜਾ ਪੰਥ ਨਿੱਜੀ ਚੈਨਲ ਬਣਾ ਕੇ ਗੁਰਬਾਣੀ ਦਾ ਸੌਦਾ ਕਰੀ ਜਾਂਦਾ ਸੀ, ਕਿ ਤੂੰ ਉਸ ਪੰਥ ਦੀ ਗੱਲ ਕਰਦਾ ਜਿਹੜੇ ਨੇ ਇੱਕ ਜੂਨ ਨੂੰ ਬੁਰਜ ਜਵਾਹਰਕੇ ਤੋਂ ਜਿਹੜੀ ਮਹਾਰਾਜ ਸਰੂਪ ਚੋਰੀ ਕਰਨ ਤੋਂ ਬਾਅਦ ਨਿਹੱਥਿਆਂ ਦੇ ਉੱਤੇ ਗੋਲੀਆਂ ਚਲਵਾਈਆਂ ਸੀ ਤੇ ਗੋਲੀਆਂ ਚਲਵਾ ਕੇ ਪੁਲਿਸ ਅਣਪਛਾਤੀ ਕਹਿਤੀ ਸੀ, ਕਿ ਤੂੰ ਉਸ ਪੰਥ ਦੀ ਗੱਲ ਕਰਦਾ ਜਿਹੜਾ ਸਤਾਨਵੇਂ ਦੇ ਵਿੱਚ ਹੀ ਪੰਥ ਨੂੰ ਤਿਲਾਂਜਲੀ ਦੇ ਗਿਆ ਸੀ, ਕਹਿੰਦਾ ਅਸੀਂ ਤਾਂ ਪੰਥ ਕਹੇ ਨਹੀਂ। ਕਹਿੰਦਾ ਜੇ ਤਾਂ ਉਸ ਪੰਥ ਦੀ ਗੱਲ ਕਰਦਾ ਫਿਰ ਤਾਂ ਮੈਂ ਕਹਿੰਦਾ ਮਲੰਗ ਹੀ ਚੰਗਾ, ਮੈਂ ਤਾਂ ਮਲੰਗਾ ਮਲੰਗ ਬਣ ਕੇ ਵੋਟ ਪਾਉਂਗਾ। ਤੇ ਮਲੰਗ ਬਣ ਕੇ ਵੋਟ ਕਿਹਨੂੰ ਪਾਉਣੀ ਆ? ਕਹਿੰਦਾ ਵੋਟ ਪਾਉਂਗਾ ਭਾਈ ਮੈਂ ਖੁੱਡੀਆਂ ਨੂੰ, ਜ ਜਗਦੇਵ ਸਿੰਘ ਖੁੱਡੀਆਂ ਦੇ ਪੁੱਤ ਨੂੰ ਪਾਉਂ, ਕਿਉਂਕਿ ਬਜ਼ੁਰਗ ਸੀਗਾ ਪੁਰਾਣਾ, ਜਗਦੇਵ ਸਿੰਘ ਖੁੱਡੀਆਂ ਬਾਰੇ ਉਹ ਜਾਣਦਾ ਸੀ। ਤੇ ਦੋਸਤੋ ਅੱਜ ਬਠਿੰਡਾ ਸੀਟ ਦੀ ਮੈਂ ਤਾਂ ਹੀ ਗੱਲ ਕਰਨ ਲੱਗਿਆ, ਜਿਵੇਂ ਅਸੀਂ ਕਹਿੰਦੇ ਆ ਨਾ ਖੱਬਲ ਦੀ ਜਦੋਂ ਜੜ ਪੱਟਦੇ ਆ, ਪਹਿਲਾਂ ਤਿੜਾਂ ਪਾਸਿਆਂ ਤੋਂ ਪੱਟ ਕੇ ਲਿਆ ਕੇ ਇੱਕ ਮੇਨ ਜੜ ਲੱਗੀ ਰਹਿ ਜਾਂਦੀ ਆ, ਉਹ ਫਿਰ ਡੂੰਘੀ ਕੱਢਣੀ ਪੈਂਦੀ ਆ, ਤੇ ਐਤਕੀਂ ਉਹ ਡੂੰਘੀ ਜੜ ਮਲੰਗ ਕੱਢਣਗੇ। ਤੇ ਜੇ ਉਹੀ ਮਲੰਗ ਹੈਗੇ, ਉਹ ਮਲੰਗ ਕਿਹੜੇ? ਜਿਹੜੇ ਭੋਲੇ ਭਾਲੇ ਲੋਕ ਹੁੰਦੇ ਆ, ਫੱਕਰ ਬਿਰਤੀ ਵਾਲੇ ਲੋਕ, ਜੇ ਤਾਂ ਉਹੀ ਮਲੰਗ ਹੋ। ਤੇ ਜਿਹੜੇ ਸੁਖਬੀਰ ਬਾਦਲ ਮਲੰਗ ਕਹਿੰਦਾ ਸੀ, ਉਹ ਮਲੰਗ ਕਿਹੜੇ ਬੋਲਦਾ ਸੀ? ਜਿਹੜੇ ਵਿਚਾਰੇ ਨੰਗ ਮਲੰਗ ਹੋ ਜਾਂਦੇ ਆ, ਲੁੱਟੇ ਪੱਟੇ ਜਾਂਦੇ ਆ। ਜੇ ਤਾਂ ਹੀ ਭਗਵੰਤ ਮਾਨ ਕਹਿੰਦਾ ਸੀ ਲੁੱਟਾ ਪੁੱਟਿਆ ਜਿਨ੍ਹਾਂ ਨੇ, ਠੀਕ ਹੈ ਨਾ, ਕਹਿੰਦਾ ਥੋਡੀ ਮਲੰਗ ਬਣਾਏ ਵੇ ਆ। ਪਰ ਮਲੰਗ ਇੱਕ ਹੋਰ ਵੀ ਹੁੰਦੇ ਆ, ਜਿਹੜੇ ਅੰਗਾਂ ਤੇ ਮੈਲ ਜੰਮੀ ਹੁੰਦੀ ਆ ਨਾ, ਉਹਨਾਂ ਨੂੰ ਵੀ ਮਲੰਗ ਕਹਿੰਦੇ ਆ। ਤੇ ਮੈਂ ਕਹਿੰਦਾ ਵੀ ਇਸ ਹਿਸਾਬ ਦੇ ਨਾਲ ਦੇਖਿਆ ਜਾਵੇ ਸਭ ਤੋਂ ਵੱਡਾ ਪੰਜਾਬ ਦਾ ਮਲੰਗ, ਜਿਹਦੇ ਕਰਤੂਤਾਂ ਦੇ ਕਰਤੂਤਾਂ ਦੀ ਮੈਲ ਜੰਮੀ ਆ ਜਿਹਦੇ ਕੰਮਾਂ ਤੇ, ਉਹ ਕਿਹੜਾ ਗਾ? ਉਹ ਸੁਖਬੀਰ ਸਿੰਘ ਬਾਦਲ ਆ। ਇਸੇ ਕਰਕੇ ਉਹ ਬਾਪੂ ਵਾਲੀ ਗੱਲ ਪੱਕੀ ਆ ਵੀ ਇਹ ਬੰਦਿਆਂ ਨੇ ਜੋ ਕੁਝ ਕੀਤਾ, ਡੇਰਾਵਾਦ ਇਹ ਲੈ ਕੇ ਆਉਣ ਵਾਲੇ ਆ, ਜਥੇਦਾਰ ਕੌਂਕੇ ਦੀ ਸ਼ਹਾਦਤ ਨੂੰ ਰੋਲਣ ਵਾਲੇ ਇਹ ਲੋਕ ਆ, ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਕੀ ਆ ਫਸਾ ਕੇ ਰੱਖਣ ਵਾਲੇ ਇਹ ਲੋਕ ਆ। ਜੇ ਤਾਂ ਇਹਨੂੰ ਜ਼ਿੰਮੇਵਾਰ ਮੰਨਦੇ ਹੋ, ਠੀਕ ਹੈ ਨਾ, ਸੁਖਬੀਰ ਸਿੰਘ ਬਾਦਲ ਵਰਗਿਆਂ ਨੂੰ, ਤਾਂ ਫਿਰ ਬਾਦਲਾਂ ਦੀ ਜੜ ਐਤਕੀ ਲੱਗੀ ਨਾ ਰਹਿ ਜੇ, ਪੱਟ ਦਿਓ। ਤੇ ਜੇ ਇਸ ਗੱਲ ਨਾਲ ਸਹਿਮਤ ਹੋ, ਵੈਸੇ ਮੈਂ ਇੱਕ ਤੁਹਾਨੂੰ ਦਾਅਵਾ ਕਰਦਾ ਵੀ ਸੁਖਬੀਰ ਬਾਦਲ ਦੀ ਇਕੱਲੇ ਦੀ ਨਹੀਂ, ਪੂਰੇ ਬਾਦਲ ਖਾਨਦਾਨ ਦੀ ਜੜ ਐਤਕੀ ਪੱਟੀ ਲਓ। ਤੇ ਜੜ ਪੱਟਣਗੇ ਵੀ ਮਲੰਗ ਲੋਕ, ਭੋਲੇ ਭਾਲੇ ਲੋਕ, ਐਤਕੀ ਛੱਡਦੇ ਨਹੀਂ। ਸੁਖਬੀਰ ਬਾਦਲ ਸਿਆਂ ਯਾਦ ਰੱਖੀਂ। ਤੇ ਹਾਰਨਗੇ ਘੱਟੋ ਘੱਟ ਲੱਖ ਵੋਟ ਦੇ ਮਾਰਜਨ ਤੇ ਸੁਖਬੀਰ ਬਾਦਲ ਹਾਰੂਗਾ, ਇਹ ਗੱਲ ਅੱਜ ਲਿਖਾ ਲਓ। ਠੀਕ ਆ, ਅਸੀਂ ਕੋਈ ਚੋਣ ਸਰਵੇ ਮਾ ਕੇ ਜਿਹੜਾ ਸਰਵੇ ਕਰਾਉਂਦੇ ਉਹਦੇ ਵਾਲੇ ਤਾਂ ਹੈ ਨਹੀਂ, ਪਰ ਮੋਟਾ ਜਿਹਾ ਹਿਸਾਬ ਲਾਈਏ ਨਾ ਤਾਂ ਬਠਿੰਡਾ ਸ਼ਹਿਰੀ ਦੇ ਵਿੱਚੋਂ ਪੰਦਰਾਂ ਹਜ਼ਾਰ ਵੋਟ ਨਹੀਂ ਨਿਕਲਦੀ ਇਹਨਾਂ ਨੂੰ। ਜਿਹੜਾ ਲੰਬੀ ਤੋਂ ਇਹਨਾਂ ਨੇ ਹਵਾ ਬਣਾਈ ਸੀ ਵੀ ਲੰਬੀ ਤੋਂ ਬਾਦਲ ਕੇ ਬੜੀ ਵੱਡੀ ਲੀਡ ਲੈ ਕੇ ਆ ਰਹੇ ਆ ਜੀ, ਲੰਬੀ ਤੋਂ ਜ਼ੋਰ ਮਾਰ ਲੈਣ ਇਹ, ਮੈਂ ਕਹਿਣਾ ਵੀ ਇਹ ਖੁੱਡੀਆਂ ਪਰਿਵਾਰ ਤੋਂ ਇਹਨਾਂ ਦੀ ਵੋਟ ਵੱਧਦੀ ਨਹੀਂ, ਭਾਵੇਂ ਹਜ਼ਾਰ ਦਾ ਰਹਿ ਜੇ ਫਰਕ ਚਾਹੇ ਪੰਜ ਹਜ਼ਾਰ ਦਾ ਰਹਿ ਜੇ, ਖੁੱਡੀਆਂ ਪਰਿਵਾਰ ਦੀ ਵੋਟ ਬਾਦਲਾਂ ਨਾਲੋਂ ਵੱਧ ਨਿਕਲੂ ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਤੀਜਾ ਫੈਕਟਰ ਇਹਨਾਂ ਦੀ ਕੱਟੀ ਗਈ ਵੋਟ ਜਿਹੜੀ ਹੈਗੀ ਆ ਆਪਣੀ ਭਾਜਪਾ ਵਾਲੀ ਵੋਟ, ਰਾਮ ਮੰਦਿਰ ਦਾ ਜਿਹੜਾ ਫਾਇਦਾ ਮਿਲਣਾ ਉਹ ਵੀ ਕਿਤੇ ਨਾ ਕਿਤੇ ਤੁਹਾਡੇ ਭਾਈਵਾਲ ਮਲੂਕੇ ਦੀ ਨੂੰਹ ਨੂੰ ਮਿਲੂਗਾ, ਇਹ ਵੀ ਗੱਲ ਯਾਦ ਰੱਖਿਓ। ਤੇ ਚੌਥਾ ਜਿਹੜਾ ਉਹਨਾਂ ਨੂੰ ਟਿਕਟ ਦਵਾ ਕੇ ਲਿਆਉਣ ਵਾਲੇ ਆ ਬਿਆਸ ਡੇਰੇ ਵੱਲੋਂ ਟਿਕਟ ਰਿਕਮੈਂਡ ਹੋਈ ਆ ਕਹਿੰਦੇ ਕਿਹਨੂੰ, ਭਾਜਪਾ ਵੱਲੋਂ ਜਿਹੜੀ ਕੀ ਆ ਮਲੂਕਾ ਸਾਹਿਬ ਦੀ ਨੂੰਹ ਨੂੰ ਮਿਲੀ ਆ ਟਿਕਟ, ਠੀਕ ਹੈ ਨਾ, ਉਹ ਜਿਹੜਾ ਮਾ ਕੇ ਉਹਨਾਂ ਨੂੰ ਮਿਲੀ ਆ ਤਾਂ ਕਿਤੇ ਨਾ ਕਿਤੇ ਜਿਹੜੀ ਹਲਕੇ ਦੇ ਵਿੱਚ ਤੀਹ ਬੱਤੀ ਹਜ਼ਾਰ ਵੋਟ ਪੈਣੀ ਸੀ, ਠੀਕ ਹੈ ਨਾ, ਜਿਹੜੀ ਡੇਰਾ ਕੀ ਆ ਬਿਆਸ ਨਾਲ ਜੁੜੀ ਵੀ ਆ, ਉਹ ਵੀ ਉਧਰ ਨੂੰ ਜਾਊਗੀ। ਤੇ ਸਰਸੇ ਵਾਲੀ ਵੋਟ ਜਿਹਦੇ ਪਿੱਛੇ ਤੁਸੀਂ ਨੌ ਦੇ ਵਿੱਚ ਵੀ ਕਰਤੂਤਾਂ ਮਾੜੀਆਂ ਕੀਤੀਆਂ ਸੀ ਵੋਟਾਂ ਲੈਣ ਦੇ ਮਾਰਿਆਂ ਨੇ, ਉਸ ਤੋਂ ਬਾਅਦ ਕੀ ਹੈ ਬਹਿਬਲ ਬਰਗਾੜੀ ਕਾਂਡ ਦੇ ਵਿੱਚ ਤੋਂ ਬਾਅਦ ਵੀ ਤੁਸੀਂ ਉਹਨਾਂ ਦਾ ਸਾਥ ਦਿੰਦੇ ਰਹੇ ਹੋ, ਤੇ ਉਹ ਕਰਤੂਤਾਂ ਵੀ ਤੁਹਾਡੇ ਹੁਣ ਮੂਹਰੇ ਆਉਣਗੀਆਂ ਤੇ ਉਹ ਬੰਦੇ ਵੀ ਤੁਹਾਡੇ ਨਾਲ ਨਹੀਂ ਖੜਨੇ। ਬਾਦਲ ਸਾਹਿਬ ਇਹ ਵੀ ਯਾਦ ਰੱਖਿਓ ਸੁਖਬੀਰ ਸਿੰਘ। ਤੇ ਹੁਣ ਤੁਹਾਡੇ ਕੋਲ ਰਹਿ ਕੀ ਗਿਆ? ਜ਼ੋਰ ਲਾ ਲਿਓ। ਮੈਂ ਸਭ ਤੋਂ ਕਮਜ਼ੋਰ ਤਲਵੰਡੀ ਸਾਬੋ ਹਲਕਾ ਗਿਣਦਾ ਸੀ, ਪਰ ਅੱਜ ਦੇ ਸਮੀਕਰਨਾਂ ਦੇ ਹਿਸਾਬ ਨਾਲ ਤਲਵੰਡੀ ਸਾਬੋ ਹਲਕੇ ਦੇ ਵਿੱਚੋਂ ਵੀ ਵੋਟ ਜਿਹੜੀ ਹੈਗੀ ਆ ਉਹ ਗੁਰਮੀਤ ਸਿੰਘ ਖੁੱਡੀਆਂ ਦੀ ਵੱਧ ਰਹੀ ਆ ਉਹਦੇ ਕਿਰਦਾਰ ਕਰਕੇ। ਕੁਝ ਭਗਤ ਮਾ ਕੇ ਜਿਹੜਾ ਭਗਵੰਤ ਮਾਨ ਦਾ ਉਹਦਾ ਵੀ ਅਜੇ ਲੋਕਾਂ ਦੇ ਵਿੱਚ ਜਿਹੜਾ ਕਰੇਜ਼ ਤੇ ਭੂਤ ਆ ਨਾ ਜੇ ਉਤਰਿਆ ਨਹੀਂ, ਤੇ ਜਿਹੜੀਆਂ ਕਿੱਕਲੀਆਂ ਉਹ ਪਾ ਕੇ ਗਿਆ, ਉਹ ਕਿੱਕਲੀਆਂ ਤੁਹਾਨੂੰ ਪਹਿਲਾਂ ਵਾਲੀ ਕਿੱਕਲੀ ਨੇ ਵੀ ਬਰਬਾਦ ਕੀਤਾ ਸੀ, ਨਵੀਂ ਕਿੱਕਲੀ ਵੀ ਬਰਬਾਦ ਕਰੂ। ਤੇ ਉਸ ਤੋਂ ਬਾਅਦ ਲਾ ਕੇ ਚੱਲ ਗਏ ਸਰਦੂਲਗੜ੍ਹ ਏਰੀਏ ਤੋਂ ਲੱਗ ਜੀ ਇੱਧਰਲੇ ਸਿਰੇ ਤੋਂ ਸਰਦੂਲਗੜ੍ਹ ਹਲਕੇ ਦੇ ਉਹ ਵੀਹ ਹਜ਼ਾਰ ਤੋਂ ਪਲੱਸ ਲੀਡ ਲੈ ਕੇ ਦੇਊਗਾ ਜਿਹੜਾ ਉੱਥੋਂ ਦਾ ਲੋਕਲ ਐਮਐਲਏ ਹੈਗਾ, ਠੀਕ ਹੈ ਨਾ, ਗੁਰਪ੍ਰੀਤ ਬਣਾ ਵਾਲੀ ਸਭ ਤੋਂ ਮਜ਼ਬੂਤ ਵੱਧ ਲੀਡ ਉੱਥੋਂ ਆਉਣੀ ਆ। ਮਾਨਸਾ ਤੋਂ ਨਹੀਂ ਵੋਟ ਘਟਦੀ, ਬੁਢਲਾਡੇ ਤੋਂ ਵੋਟ ਨਹੀਂ ਘਟਦੀ। ਉਸ ਤੋਂ ਬਾਅਦ ਮੌੜ ਆ ਜਾਂਦੇ ਆ, ਮੌੜ ਤੋਂ ਮਾਕੇ ਲੋਕਲ ਐਮਐਲਏ ਦਾ ਵਿਰੋਧ ਹੋ ਸਕਦਾ, ਪਰ ਉਹ ਲੋਕ ਅੱਜ ਵੀ ਗੁਰਮੀਤ ਖੁੱਡੀਆਂ ਦੇ ਕਿਰਦਾਰ ਨੂੰ ਸਲਾਮ ਕਰਦੇ ਆ। ਉਹਨਾਂ ਦੇ ਫਾਦਰ ਦੇ ਲਗਭਗ ਹਰੇਕ ਪਿੰਡ ਚੋਂ ਲੋਕ ਭੋਗ ਤੇ ਅੱਪੜੇ ਆ। ਉਹ ਲੋਕਾਂ ਨਾਲ ਵੀ ਅੱਜ ਗੱਲ ਹੋਈ, ਜਿਹੜਾ ਬਜ਼ੁਰਗ ਕੀ ਅੱਜ ਮਿਲੇ ਆ, ਉਹ ਵੀ ਕੀ ਉਹਨਾਂ ਪਿੰਡਾਂ 'ਚ ਹੀ ਟੱਕਰੇ ਸੀ, ਤੇ ਉਹਨਾਂ ਦੀ ਵੋਟ ਵੀ ਪੈਣੀ ਆ। ਮੌੜ ਹਲਕੇ ਤੋਂ ਲੀਡ ਆਊਗੀ ਗੁਰਮੀਤ ਸਿੰਘ ਖੁੱਡੀਆਂ ਦੀ। ਸ਼ਹਿਰ ਚੋਂ ਵੋਟ ਘਟ ਸਕਦੀ ਆ ਮੌੜ ਤੋਂ, ਹੋਰ ਕਿਤੋਂ ਵੋਟ ਨਹੀਂ ਘਟਦੀ, ਪਿੰਡਾਂ ਚੋਂ ਕਿਸੇ ਚੋਂ ਵੋਟ ਨਹੀਂ ਘਟਦੀ। ਅੱਗੇ ਆ ਜਾਂਦਾ ਬਠਿੰਡਾ ਦਿਹਾਤੀ, ਤੇ ਬਠਿੰਡਾ ਦਿਹਾਤੀ ਤੋਂ ਲਗਭਗ ਸਮੀਕਰਨ ਜਮੀ ਸਾਫ਼ ਹੋ ਗਏ। ਬਠਿੰਡਾ ਦਿਹਾਤੀ ਜਿੱਥੇ ਕੰਪੀਟੀਸ਼ਨ ਲੱਗਦਾ ਸੀ ਉਥੋਂ ਦਸ ਹਜ਼ਾਰ ਦੀ ਲੀਡ ਆ ਰਹੀ ਹੈ, ਦਸ ਹਜ਼ਾਰ ਤੋਂ ਉੱਤੇ ਉੱਤੇ ਲੀਡ ਆਉਣੀ ਆ ਖੁੱਡੀਆਂ ਪਰਿਵਾਰ ਨੂੰ। ਕਿਵੇਂ ਆਉਣੀ ਆ? ਕਿਉਂਕਿ ਉੱਥੇ ਦਰਸ਼ਨ ਸਿੰਘ ਕੋਟਫੱਤਾ ਜਿਹੜਾ ਕਿ ਲੋਕਾਂ ਨਾਲ ਪਿਛਲੇ ਲੰਮੇ ਸਮੇਂ ਤੋਂ ਵਿਚਰਿਆ ਸੀ, ਉਹ ਰਲਿਆ ਜਿਹੜਾ ਉੱਥੇ ਬਾਈ ਰਣਦੀਪ ਵਰਗੇ ਹੈਗੇ ਆ ਪਿੰਡਾਂ ਦੇ ਵਿੱਚ, ਉਹ ਦੱਸਦੇ ਸੀ ਕਿ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਹੈਗੇ ਆ ਉਹ ਕਹਿੰਦਾ ਦਰਸ਼ਨ ਸਿੰਘ ਕੋਟਫੱਤੇ ਦੇ ਨਾਲ ਜਿਹੜੇ ਜੁੜੇ ਸੀ, ਹਰ ਪਿੰਡ ਚੋਂ ਸੌ ਸੌ ਸਵਾ ਸਵਾ ਸੌ ਵੋਟ ਜਿਹੜੀ ਹੈਗੀ ਉਹ ਦਰਸ਼ਨ ਕੋਟਫੱਤੇ ਕਰਕੇ ਪਲਟੀ ਵੱਜ ਗਈ। ਫਿਰ ਜਿੱਤੋਗੇ ਕਿਵੇਂ? ਤੁਹਾਡੇ ਪੱਲੇ ਕੀ ਬਚਿਆ? ਬਾਦਲ ਮਾ ਕੇ ਆਪਦੇ ਗੜ੍ਹ ਚੋਂ ਲੰਬੀ ਹਲਕੇ ਦੇ ਵਿੱਚੋਂ ਤੁਹਾਡੀ ਲੀਡ ਨਹੀਂ ਆ ਰਹੀ, ਤੁਸੀਂ ਬਿਹਤਰ ਜਾਣਦੇ ਹੋ।
ਤੇ ਬਠਿੰਡਾ ਸ਼ਹਿਰੀ 'ਚੋਂ ਪੰਦਰਾਂ ਹਜ਼ਾਰ ਵੋਟ ਵੀ ਨਹੀਂ ਪੈਂਦੀ। ਰਹਿ ਗਿਆ ਇਕੱਲਾ ਭੁੱਚੋ ਹਲਕਾ। ਭੁੱਚੇ ਹਲਕੇ ਤੋਂ ਤੁਹਾਡੀ ਵੋਟ ਬਰਾਬਰ ਰਹਿਣੀ ਆ, ਫਿਰ ਵੀ ਵੋਟ ਜਿਹੜੀ ਹੈਗੀ ਆ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀ ਵੋਟ ਵੱਧ ਨਿਕਲਣੀ ਆ। ਬੇਸ਼ੱਕ ਐਮਐਲਏ ਦੇ ਰਿਪੋਰਟ ਕਾਰਡ ਕਰਕੇ ਥੋੜੀ ਮੋਟੀ ਵੋਟ ਕੀ ਆ ਪਹਿਲਾਂ ਨਾਲੋਂ ਘਟਣੀ ਆ, ਪਰ ਬਹੁਤੀ ਉੱਥੋਂ ਵੀ ਨਹੀਂ ਘਟਦੀ। ਤੇ ਫਿਰ ਤੁਹਾਡੇ ਪੱਲੇ ਕੀ ਰਹਿ ਗਿਆ? ਕਿੱਥੋਂ ਜਿੱਤ ਦੀ ਮੰਗ ਕੀ ਆ ਜਿਹੜੇ ਦਾਅਵੇ ਕਰਦੇ ਸੀ ਲੋਕ? ਅੱਜ ਕੀ ਆ ਲਗਭਗ ਪਿਕਚਰ ਸਾਫ਼ ਹੋ ਗਈ ਆ। ਤੇ ਮਲੰਗੋ, ਜਿਨ੍ਹਾਂ ਨੂੰ ਕੀ ਉਹ ਮਲੰਗ ਕਹਿੰਦਾ, ਮੈਂ ਮਲੰਗ ਕਹਿਣਾ ਜਿਹੜੇ ਕੀ ਆ ਬੰਦੇ ਭੋਲੇ ਭਾਲੇ ਹੁੰਦੇ ਆ ਕਿਤੇ ਨਾ ਕਿਤੇ, ਉਹ ਮਲੰਗਾਂ ਨੂੰ ਕਹਿਣਾ ਵੀ ਜੇ ਉਹੀ ਮਲੰਗ ਹੈਗੇ ਹੋ ਫਿਰ ਇਹੋ ਜਿਹੇ ਸੁਖਬੀਰ ਬਾਦਲ ਦੇ ਪੰਥਕ ਸੋਚ ਮਗਰ ਨਾ ਖੜਿਓ। ਹੱਥ ਬੰਨ੍ਹ ਕੇ ਬੇਨਤੀ ਕਰਦਾ, ਗੁਰਮੀਤ ਸਿੰਘ ਖੁੱਡੀਆਂ ਦਾ ਕਿਰਦਾਰ ਇੱਕ ਵਾਰੀ ਜਾਣ ਜ਼ਰੂਰ ਲਿਓ ਕਿ ਉਹ ਬੰਦਾ ਪੰਥਕ ਆ ਕਿ ਸੁਖਬੀਰ ਬਾਦਲ ਕਾ ਲਾਣਾ ਪੰਥਕ ਆ। ਤੇ ਪੰਥ ਦੀ ਪਿੱਠ 'ਚ ਛੁਰੇ ਮਾਰਨ ਵਾਲੇ ਬਾਦਲ ਕੇ ਲਾਣੇ ਦੇ ਖਿਲਾਫ ਕੱਲ ਵੀ ਪੋਸਟ ਪਾਈ ਸੀ, ਥੱਲੇ ਬੜੇ ਬੰਦਿਆਂ ਦੇ ਕੀ ਮਿਰਚਾਂ ਲੱਗੀਆਂ ਸੀ। ਉਹ ਮਿਰਚਾਂ ਲੱਗਣ ਵਾਲੇ ਬੰਦੇ ਸਾਰੇ ਨੀਲੀਆਂ ਪੱਗਾਂ ਵਾਲੇ ਸੀ, ਜਾਂ ਉਹਨਾਂ ਦੇ ਪ੍ਰੋਫਾਈਲ ਜਾ ਕੇ ਜਦੋਂ ਖੋਲ ਕੇ ਦੇਖੋਗੇ ਤੁਹਾਨੂੰ ਬਾਦਲਾਂ ਦੀਆਂ ਪੋਸਟਾਂ ਪਾਈਆਂ ਮਿਲਣਗੀਆਂ। ਇਸ ਕਰਕੇ ਮੈਂ ਕਹਿਣਾ ਕਿ ਖੁੱਡੀਆਂ ਪਰਿਵਾਰ ਜਿਹੜਾ ਹੈਗਾ, ਮੈਂ ਉਹਨੂੰ ਪੰਥਕ ਤਾਂ ਮੰਨਦਾ ਕਿਉਂਕਿ ਜਗਦੇਵ ਸਿੰਘ ਖੁੱਡੀਆਂ ਪੰਥ ਦੀ ਖਾਤਰ ਨੌਜਵਾਨਾਂ ਦੇ ਕਤਲੇਆਮ ਦਾ ਰਿਕਾਰਡ ਜਿਹੜਾ ਕੱਢ ਕੇ ਉਹਨੇ ਲੋਕ ਸਭਾ 'ਚ ਦੁਨੀਆ ਦੇ ਅੱਗੇ ਰੱਖਣਾ ਸੀ, ਉਹ ਰੱਖਣ ਤੋਂ ਪਹਿਲਾਂ ਜਿਹੜੇ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨੂੰ ਚੱਕ ਕੇ ਸ਼ਹੀਦ ਕੀਤਾ ਸੀ, ਉਹਨਾਂ ਮੁਲਾਜ਼ਮ ਪੁਲਿਸ ਮੁਲਾਜ਼ਮਾਂ ਨੂੰ ਫਿਰ ਤਰੱਕੀਆਂ ਦਿੱਤੀਆਂ ਸੀ ਇਹੀ ਬਾਦਲ ਕੇਲਾਂ ਨੇ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਯਾਦ ਰੱਖਿਓ ਤੇ ਇੱਕ ਤਰੀਕ ਨੂੰ ਬਟਨ ਦੱਬਣ ਤੋਂ ਪਹਿਲਾਂ, ਜਿਵੇਂ ਇਹ ਕਹਿੰਦੇ ਨਾ ਭੁੱਲਣ ਯੋਗ ਹੈ ਨਹੀਂ ਕਾਂਗਰਸ ਦਾ ਨਾਮ ਲਿਖਿਆ, ਤਾਂ ਤੁਸੀਂ ਵੀ ਯਾਦ ਰੱਖੋ ਇੱਕ ਤਰੀਕ ਨੂੰ ਬੁਰਜ ਜਵਾਹਰਕੇ ਤੋਂ ਕੀ ਆ ਮਹਾਰਾਜ ਦਾ ਸਰੂਪ ਚੋਰੀ ਹੁੰਦਾ, ਜਿਹਦੇ ਕਰਕੇ ਸਾਰਾ ਪੰਜਾਬ ਦੇ ਵਿੱਚ ਕੀ ਹਾਲਾਤ ਰਹੇ ਆ ਤੁਸੀਂ ਬਿਹਤਰ ਜਾਣਦੇ ਹੋ। ਤੇ ਲਾਸਟ ਦੇ ਵਿੱਚ ਮੈਂ ਇੱਕ ਗੱਲ ਕਰ ਦਿੰਦਾ, ਕਾਂਗਰਸ ਜਿਹੜੀ ਕੀ ਆ ਗੱਲ ਕਰਦੇ ਸੀ ਨਾ, ਕਾਂਗਰਸ ਦੇ ਉਮੀਦਵਾਰ ਜਿਹੜਾ ਹੈਗਾ ਮੈਂ ਕਹਿਣਾ ਵੀ ਜੀਤ ਮਹਿੰਦਰ ਸਿੰਘ ਸਿੱਧੂ, ਤੁਹਾਨੂੰ ਇੱਕੋ ਬੇਨਤੀ ਕਰਦਾ, ਜੇ ਨਹੀਂ ਜੀ ਕਰਦਾ ਕਿਸੇ ਬੰਦੇ ਦੇ ਨਾ ਆਮ ਆਦਮੀ ਪਾਰਟੀ ਨਾਲ ਕਿਸੇ ਲੋਕਲ ਬੰਦੇ ਕਰਕੇ ਵੀ ਵੋਟ ਪਾਉਣ ਦਾ, ਮੈਂ ਕੋਈ ਹੁੰਦਾ ਵੀ ਸਾਡੇ ਲੋਕਲ ਕਈ ਬੰਦੇ ਜਿਹੜੇ ਨਾ ਭਮੱਕੜ ਕਹਿ ਦਿੰਦੇ ਆ ਜਿਨ੍ਹਾਂ ਨੂੰ, ਪਰ ਉਹਨਾਂ ਦੀ ਕਿਤੇ ਨਾ ਕਿਤੇ ਲੋਕਲ ਲੀਡਰਾਂ ਨਾਲ ਨਹੀਂ ਬਣਦੀ। ਉਹ ਕਹਿੰਦੇ ਵੀ ਇਹਦੀ ਵੋਟ ਘਟੂ ਤਾਂ ਕਹਿੰਦੇ ਫੇਰ ਇਹ ਬਦਲਿਆ ਜਾਊ, ਕੁਝ ਹਲਕਾ ਇੰਚਾਰਜ ਨੂੰ ਬਦਲਣਾ ਚਾਹੁੰਦੇ ਆ। ਪਰ ਮੈਂ ਬੇਨਤੀ ਕਰਦਾ ਸਾਰੇ ਭਮੱਕੜਾਂ ਨੂੰ ਵੀ ਬੇਨਤੀ ਵੀ ਜੇ ਕੀ ਆ ਤੁਸੀਂ ਵੋਟ ਪਾਉਣੀ ਆ ਤਾਂ ਵੋਟ ਫੇਰ ਵੀ ਸੋਚ ਕੇ ਪਾਇਓ, ਕਿਤੇ ਹਰਸਿਮਰਤ ਕੰਨੀ ਨਾ ਪਾਇਓ। ਜੇ ਬਾਦਲਾਂ ਦੀ ਜੜ ਲੱਗੀ ਰਹਿ ਗਈ ਫਿਰ ਪੰਥ ਵੀ ਉਜੜੂ, ਪੰਜਾਬ ਵੀ ਉਜੜੂ, ਕਿਉਂਕਿ ਪਹਿਲਾਂ ਜਿਹੜੇ ਹਾਲਾਤ ਜਿਹੜੇ ਪੰਜਾਬ 'ਚ ਅੱਜ ਤੱਕ ਹੋਏ ਆ, ਅੱਜ ਪੰਜਾਬ ਦੇ ਵਿੱਚ ਜਿਹੜੀ ਕੀ ਆ ਖਾਲਿਸਤਾਨ ਦੀ ਅੱਗ ਕੀ ਅੱਜ ਵੀ ਸਹਿਕਦੀ ਆ, ਉਹਦਾ ਸਭ ਤੋਂ ਵੱਡਾ ਜ਼ਿੰਮੇਵਾਰ ਇਹੀ ਬਾਦਲ ਕਾ ਲਾਣਾ, ਕਿਉਂਕਿ ਇਹਨਾਂ ਨੇ ਸਤਾਨਵੇਂ ਦੀ ਸਰਕਾਰ ਰੀਕਨਸੀਲੀਏਸ਼ਨ ਕਮਿਸ਼ਨ ਬਣਾਉਣ ਦੇ ਨਾਂ ਦੇ ਉੱਤੇ ਲੈ ਕੇ ਆਏ ਸੀ। ਕਦੇ ਨਿਤਾਰਾ ਕਰ ਦਿਆਂਗੇ ਕਸੂਰਵਾਰ ਕੌਣ ਸੀ ਉਸ ਪੁਰਾਣੇ ਸਿੱਖ ਸੰਘਰਸ਼ ਦੇ ਦੌਰ 'ਚ, ਕਿਹੜੇ ਕਿਹੜੇ ਜ਼ੁਲਮ ਆ ਕੇ ਜਿਨ੍ਹਾਂ ਨੇ ਮਾ ਕੇ ਮਾੜਾ ਕੰਮ ਕੀਤਾ ਸੀ, ਜਿਹੜੇ ਗੁਨਾਹਗਾਰ ਸੀ ਕਟਹਿਰੇ 'ਚ ਖੜਾ ਕਰਾਂਗੇ। ਉਸੇ ਗੱਲ ਤੋਂ ਸਭ ਤੋਂ ਪਹਿਲਾਂ ਭੱਜਣ ਵਾਲੇ ਇਹ ਬਾਦਲ ਕੇ ਆ। ਸਤਾਨਵੇਂ 'ਚ ਸਰਕਾਰ ਆਉਣ ਤੋਂ ਬਾਅਦ ਇਹਨਾਂ ਨੇ ਤਿਲਾਂਜਲੀ ਦਿੱਤੀ ਮੋਗੇ ਕਾਨਫਰੰਸ ਦੇ ਵਿੱਚ ਆਰਐਸਐਸ ਦਾ ਪਾਰਟ ਬਣ ਕੇ, ਤੇ ਅੱਜ ਉਸੇ ਆਰਐਸਐਸ ਨੂੰ ਭੰਡ ਰਹੇ ਆ ਤੇ ਸਾਡੀ ਐਸਜੀਪੀਸੀ ਨੂੰ ਖਾਣ ਵਾਲੇ ਪੰਥਕ ਬਾਦਲ ਕੇ ਆ। ਇਸ ਕਰਕੇ ਸਾਰੇ ਸੋਚ ਵਿਚਾਰ ਕੇ ਵੋਟ ਪਾਇਓ। ਸਾਰਿਆਂ ਨੂੰ ਬੇਨਤੀ ਕਰਦਾ, ਗੁਰਮੀਤ ਸਿੰਘ ਖੁੱਡੀਆਂ ਦੇ ਕਿਰਦਾਰ ਨੂੰ ਜਾਣ ਜ਼ਰੂਰ ਲਿਓ ਜੇ ਇੱਕ ਦਿਨ ਵਿਚਾਲੇ ਪਿਆ। ਉਹਨਾਂ ਦੇ ਪਰਿਵਾਰ ਦੇ ਪਿਛੋਕੜ ਬਾਰੇ ਤੇ ਕਿਰਦਾਰ ਬਾਰੇ ਜਾਣ ਕੇ ਵੋਟ ਪਾਇਓ, ਤੁਹਾਨੂੰ ਪਤਾ ਲੱਗ ਜੂ ਕਿ ਇਹ ਪੰਥਕ ਬਾਦਲ ਕੇ ਆ ਕਿ ਉਸ ਖੁੱਡੀਆਂ ਪਰਿਵਾਰ ਦਾ ਫਰਜ਼ੰਦ ਆ। ਜੇ ਅੱਜ ਆਮ ਆਦਮੀ ਝਾੜੂ ਵਾਲਿਆਂ ਨੇ ਮਜਬੂਰੀ 'ਚ ਦਿੱਤੀ ਆ, ਅਸੀਂ ਕੋਈ ਝਾੜੂ ਦੇ ਸਪੋਰਟਰ ਨਹੀਂ ਹਾਂ, ਕਿਰਦਾਰਾਂ ਦੇ ਸਪੋਰਟਰ ਹੈਗੇ। ਇਸੇ ਕਰਕੇ ਕਹਿੰਦੇ ਆ ਕਿ ਗੁਰਮੀਤ ਸਿੰਘ ਖੁੱਡੀਆਂ ਦੇ ਕਿਰਦਾਰ ਬਾਰੇ ਜਾਣਿਓ। ਕਿਸੇ ਸਿਆਸੀ ਪਾਰਟੀ ਨੇ ਉਹਨਾਂ ਦੀ ਕਦਰ ਨਹੀਂ ਪਾਈ। ਅਗਲਿਆਂ ਨੇ ਤਾਂ ਹੀ ਕਹਿੰਦੇ ਵੀ ਝਾੜੂ ਚੰਗਾ, ਕਿਉਂਕਿ ਅਗਲਿਆਂ ਨੂੰ ਕੀ ਆ, ਟਿਕਟ ਵੀ ਦਿੱਤੀ ਆ। ਬਾਦਲ ਕਹਿੰਦੇ ਬਰਾਬਰ ਟਿਕਟ ਮੰਗਣ ਕੇ ਖੜਾਇਆ ਵੀ ਉਹਨਾਂ ਨੂੰ ਆ, ਤੇ ਦੂਜੀ ਵਾਰੀ ਤਾਂ ਤਾਰਿਆ ਕਿਉਂਕਿ ਕਿਰਦਾਰ ਐਡਾ ਵੱਡਾ। ਉਹਨਾਂ ਬਾਰੇ ਜਾਣਿਓ। ਇੰਨੀਆਂ ਕੁ ਬੇਨਤੀਆਂ ਕਰਦਾ, ਸਾਰਿਆਂ ਨੂੰ ਬੇਨਤੀ ਕਰਦਾ ਕਿ ਸ਼ੇਅਰ ਕਰਿਓ ਵੱਧ ਤੋਂ ਵੱਧ ਅੱਜ ਇਹ ਪੋਸਟ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।